ਮੰਮੀ, ਮੈਂ ਆਖਣੀ ਮੈਂ ਦਵਾਈ ਲੈ ਕੇ ਆਉਣੀ ਆ, ਬਹੁਤ ਤੁਸੀਂ ਆ ਜਾਣਾ ਛੇਤੀ।
ਅੱਛਾ, ਚੱਲ ਜਾ।
ਅੱਜ ਸਵੇਰੇ ਸਵੇਰੇ ਧੁੱਪ ਸੇਕਣ ਬਹਿ ਗਏ।
ਸਰੀਰ ਨੀ ਪ੍ਰੀਤ ਠੀਕ ਤੇ ਠੰਡ ਜੀ ਲੱਗਣ ਡਈ ਆ, ਦਵਾਈ ਵੀ ਲਿਆਂਦੀ ਆ ਤੇ ਵੇਖ ਲਾ ਮੱਤ ਦਵਾਈ ਉੱਥੇ ਪਈ ਰਹਿ ਗਈ ਆ।
ਅੱਛਾ। ਮੈਂ ਰਾਤੀ ਆਈ ਨਹੀਂ, ਬੋਲਣ ਬੜਾ ਡਈ ਸੀ।
ਪਤਾ ਹੀ ਆ ਤੈਨੂੰ ਆਦਤ ਦਾ, ਜਿਹੜੇ ਬੰਦੇ ਨੂੰ ਆਦਤ ਪਈ ਹੋਵੇ ਤੇ ਫਿਰ ਬੋਲਣੋਂ ਥੋੜਾ ਹਟ ਸਕਦਾ ਵਾ।
ਹੁਣ ਤਾਂ ਬਾਹਰ ਨੂੰ ਜਾਣ ਡਈ ਸੀ। ਤੇ ਮੈਂ ਅੱਛਾ,
ਨਹੀਂ, ਦਵਾਈ ਲੈਣ ਗਈ ਆ, ਰਾਤ ਦੀ ਗਾਉਣ ਡਈ ਮੈਂ ਦਵਾਈ ਲਿਆਉਣੀ ਆ।
ਤਾਂ ਵੀ ਚੰਗਾ ਵਾ ਦਵਾਈ ਲੈਣ ਗਈ। ਜੀ ਤੇ ਕਰਦਾ ਸੀ ਆਉਣ ਨੂੰ ਜਦੋਂ ਇੰਨਾ ਬੁਲਾਰਾ ਕਰਨ ਡਈ ਸੀ। ਫਿਰ ਮੈਂ ਕਿਹਾ ਮੈਨੂੰ ਤੇ ਪੈ ਹੀ ਜਾਂਦੀ ਹੁੰਦੀ ਵੀ ਤੂੰ ਸਾਡੇ ਘਰ 'ਚ ਦਖਲਅੰਦਾਜ਼ੀ ਕਰਦੀ, ਮੈਂ ਤਾਂ ਨਹੀਂ ਆਈ।
ਤੇ ਫਿਰ ਤੂੰ ਡਰਦੀ ਆ ਨਾ, ਤਾਂ ਹੀ ਨਹੀਂ ਆਈ। ਇੱਥੇ ਭਾਵੇਂ ਮੈਨੂੰ ਹਟਾ ਲੈ ਤੇ ਤੂੰ ਆਇਆ ਨਾ ਕਰ ਚੰਗਾ, ਆਪਣੀ ਮਰਜ਼ੀ ਨਾਲ ਹੀ ਹੁੰਦੀ ਫਿਰ ਤੂੰ।
ਉਹ ਕਿਤੇ ਨਹੀਂ ਢਾਹ ਲੈਂਦੀ, ਇੱਥੇ ਹੀ ਆ ਅਸੀਂ।
ਤੇ ਹੋਰ
ਉਹ ਤੇ ਆਖੀਦਾ ਚੱਲ ਕੀ ਕਿਸੇ ਦੇ ਘਰ 'ਚ ਦਖਲਅੰਦਾਜ਼ੀ ਕਰਨੀ ਆ।
ਪ੍ਰੀਤ ਉਹ ਗੱਲ ਹੀ ਉਹ ਵੀ ਸੱਟ ਸੁੱਟ ਮੈਨੂੰ ਲਾ ਦੂਗੀ ਫੇਰ ਆਈ ਤੂੰ।
ਹੂੰ
ਮੇਰੀ ਗੱਲ ਸੁਣ, ਕੀ ਰੌਲਾ ਪਾਉਣਾ ਈ ਓ? ਸਮਾਨ ਦੀਪ ਦਾ ਤੇ ਮੈਂ ਹੁਣ ਇੱਕ ਅੰਦਰ ਹੀ ਲਾਇਆ ਸਾਰਾ, ਜੋ ਇਕੱਠਾ ਕਰ ਕੁਰ ਕੇ ਤੇ ਮੈਂ ਹੁਣ ਇੱਕ ਅੰਦਰ ਰੱਖਤਾ। ਇਹ ਤੇ ਕਿਤੇ ਉਹ ਤੇ ਘੱਟਾ ਤੇ ਜੋ ਆ ਸਿਮਟ ਸੁਮਟ ਸਭ ਪਿਆ, ਮੈਂ ਤੇ ਝਾੜ ਝਾੜ ਕੇ ਮਹਾਂ ਰੱਖਿਆ।
ਹੂੰ।
ਆਂਦੀ ਆ ਵੀ ਉਹਨੂੰ ਫੋਨ ਕਰੋ, ਇੱਥੋਂ ਸਮਾਨ ਵੀ ਹੁਣ ਚੁੱਕ ਕੇ ਲੈ ਜੇ। ਆ ਚੰਗੀ ਗੱਲ ਵਾ ਹੁਣ?
ਲੈ ਕਿਉਂ ਸੁੱਖੀ ਸਾਂਦੀ ਚੁੱਕ ਕੇ ਲੈ ਜੇ, ਉਹਦਾ ਘਰ ਉਹਦਾ ਬਾਹਰ, ਉਹਨੇ ਕੱਲ ਨੂੰ ਆਉਣਾ ਨਹੀਂ ਇੱਥੇ।
ਹੈਂ, ਇਹਦਾ ਮਤਲਬ ਵੀ ਉਹ ਪੇਕੇ ਗਈ ਆ ਤੇ ਤਾਂ ਹੁਣ ਸਮਾਨ ਵੀ ਉਹਦਾ ਚੁਕਾ ਦਈਏ? ਕੀ ਗੱਲ, ਉਹਦਾ ਥਾਂ ਹੈ ਨਹੀਂ ਇੱਥੇ, ਉਹਦਾ ਹਿੱਸਾ ਹੈ ਨਹੀਂ ਇੱਥੇ?
ਅੱਛਾ ਅੱਛਾ, ਇਸ ਗੱਲ ਦਾ ਰੌਲਾ ਸੀ। ਉਹ ਤਾਂ ਵੇਖ ਲਾ, ਇਹ ਤੇ ਉਜੜੀ ਭਾਲਦੀ ਆ। ਆ ਇੱਕ ਤੁਸੀਂ ਨਾ ਨਾ ਇਸ ਘਰ ਦੇ ਵਿੱਚ ਹੁੰਦੇ ਤੇ ਇਹਨੇ ਤੇ ਉਹਦੇ ਰੱਸੇ ਬੇਲੇ ਕਦੋਂ ਦੇ ਵਟਾ ਦੇਣੇ ਸੀ, ਕਦੋਂ ਦੀ ਘਰੋਂ ਕੱਢ ਦੇਣੀ ਸੀ।
ਲੈ ਜੇ ਮੈਂ ਹੁਣ ਉਦੋਂ ਤੇਰੇ ਸਾਹਮਣੇ ਸੱਦਿਆ ਵਾ ਇਹਦੀ ਭਰਜਾਈ ਨੂੰ ਵੀ, ਭਰਜਾਈ ਤੇ ਉਦਾਂ ਕਿਤੇ ਉਹ ਹੈਗੀ ਵੱਢਣ ਜੋਗੀ, ਤੇ ਮਾਂ ਜਿਹੜੀ ਉਹ ਤੇ ਤੈਨੂੰ ਪਤਾ ਹੀ ਆ।
ਉਹ ਨੀ ਗੱਲ ਕਰਦੀ ਇਹਦੀ।
ਤੇ ਹੁਣ
ਹੂੰ। ਤੇ ਜੇ ਉਹ ਇੰਨੇ ਜੋਗੀਆਂ ਹੋਣ, ਸਮਝਾਉਣ ਜੋਗੀਆਂ, ਤੇ ਫਿਰ ਇੱਥੇ ਤੱਕ ਖਲਾਰੇ ਪੈਣ ਵੀ ਨਾ।
ਤੇ ਫਿਰ ਬਾਰ-ਬਾਰ ਕੀ ਕਰਨ ਨੂੰ ਸੱਦੀਏ?
ਹੂੰ।
ਜੇ ਫਿਰ ਇੱਕ ਵਾਰੀ ਬੰਦਾ ਹੁਣ ਨਾ, ਇਹਦੀ ਭੈਣ ਵਾ ਬਹੁਤ ਸਿਆਣੀ ਹੈ, ਗੁਰਸਿੱਖ ਕਿਤੇ ਇੰਨੀ ਸਿਆਣੀ ਹੈ ਮੈਨੂੰ ਤੇ ਹਨਾ ਵੱਡੀ ਜਿਹੜੀ ਆ।
ਆਹੋ, ਉਹ ਤੇ ਆਉਂਦੀ ਆਉਂਦੀ ਨਹੀਂ ਤੇ ਬਹੁਤ ਘੱਟ ਆਉਂਦੀ ਹੈ।
ਨਹੀਂ ਉਹਦਾ ਤੇ ਘਰ ਦਾ ਕੰਮ ਬਹੁਤ ਵਾ, ਉਹਨੇ ਇੱਥੇ ਆਣ ਕੇ ਕੀ ਕਰਨਾ, ਇਹੋ ਜਿਹੀਆਂ ਗੱਲਾਂ ਸੁਣਨੀਆਂ ਵਾ।
ਹੂੰ।
ਉਹ ਤੇ ਹੁਣ ਮੈਂ ਫੋਨ ਕੀਤਾ ਵਾ ਤੇ ਕਹਿੰਦੀ ਸੀ ਮੈਂ ਆਉਂਗੀ ਟਾਈਮ ਕੱਢ ਕੇ, ਪਰ ਆਂਦੀ ਟਾਈਮ ਨਹੀਂ ਆ, ਪਰ ਮੈਂ ਟਾਈਮ ਕੱਢ ਕੇ ਆਉਂਗੀ।
ਅੱਜ
ਆਹੋ, ਤੇ ਆਏਂਗੀ ਮਾੜਾ ਜਿਹਾ ਲਾਗੇ ਤੂੰ ਵੀ?
ਵੇਖੋ ਜੇ ਤੇ ਦਵਿੰਦਰ ਨਾ ਹੋਊਗੀ ਘਰ ਫਿਰ ਤੇ ਮੈਂ ਆ ਜਾਊਂਗੀ, ਪਰ ਜੇ ਘਰ ਹੋਈ ਤੇ ਤੁਹਾਨੂੰ ਪਤਾ ਹੀ ਆ, ਉਹ ਤੇ ਅੱਗੇ ਲੜਾਈ ਦਾ ਮੁੱਢ ਵਾ।
ਚੱਲ ਵੇਖ ਲਈ, ਚੱਲ ਜੇ ਨਾ ਹੋਊ ਤੇ ਆ ਜੀ ਘੜੀ ਕੁ।
ਕੋਈ ਗੱਲ ਨਹੀਂ।
ਸੱਦਿਆ ਵਾ ਮੈਨੂੰ ਤੇ ਕਹਿੰਦੀ ਵੀ ਚੱਲ ਮੈਂ ਆ ਜਾਊਂਗੀ, ਮੇਰਾ ਪਰ ਟਾਈਮ ਨਹੀਂ ਆ।
ਆਹੋ, ਸੱਦਿਆ ਵਾ ਤੇ ਉਹਨੂੰ ਕਵੇ ਵੀ ਇਹਨੇ ਇੱਕ ਗੱਲ ਕੰਨਾਂ ਦੇ ਵਿੱਚ ਉਹਦੀ ਕੱਢ ਦੇ ਵੀ ਜਿੰਨਾ ਹਿੱਸਾ ਘਰ ਦੇ ਵਿੱਚ ਤੇਰਾ ਓਨਾ ਉਹਦਾ ਵਾ, ਅੱਧ ਦੀ ਭਾਈਵਾਲ ਵਾ।
ਉਹ ਤਾਂ ਸਾਰਿਆਂ ਨੂੰ ਪਤਾ।
ਸਾਲ ਦੋ ਸਾਲ ਲਈ ਉਹ ਪਿੰਡ ਚਲ ਗਈ ਆ, ਇਹਦਾ ਮਤਲਬ ਇਹ ਥੋੜਾ ਵੀ ਉਹ ਤੂੰ ਸਮਾਨ ਵੀ ਚੁਕਾ ਦੇ ਉਹਦਾ। ਦੋ ਕਮਰੇ ਉਹਦੇ, ਦੋ ਤੇਰੇ ਆ, ਤੇ ਜਾਂ ਉਹਨੂੰ ਦੋ ਕਮਰੇ ਅੱਡ ਪਾ ਦੋ, ਆਪਣਾ ਜਿੱਦਾਂ ਮਰਜ਼ੀ ਗੁਜ਼ਾਰਾ ਕਰੇ।
ਹੂੰ ਆਹੋ। ਹੂੰ ਹੂੰ
ਉਹ ਤੁਹਾਡੇ ਸਿਰ ਤੇ ਆ, ਧੀਆਂ ਦੀ ਮਾਂ ਵਾ।
ਹੁਣ ਇਹਨੂੰ ਕੌਣ ਸਮਝਾਵੇ, ਇਹ ਤੇ ਇਦਾਂ ਹੀ ਕਰੀ ਜਾਂਦੀ ਆ। ਹੁਣ ਅਸੀਂ ਥੋੜਾ ਹਾਂ ਇਹਦੇ ਬੋਲਣ ਨਾਲ ਥੋੜਾ ਕੀ ਕੁ ਹੋਣਾ।
ਇਹਦੇ ਬੋਲਣ ਨਾਲ ਕੀ ਹੋਣਾ ਵਾ? ਇਹਦੇ ਬੋਲਣ ਨਾਲ ਕੀ ਹੋਣਾ? ਇਹ ਜ਼ਿਆਦਾ ਬੋਲ ਕੇ ਇਹਨੂੰ ਲੱਗਦਾ ਵੀ ਮੈਂ ਇੱਥੇ ਜਨਾਨੀਆਂ ਦੇ ਵਿੱਚ ਲੜਾਈ ਦਾ ਮੈਦਾਨ ਜਿੱਤ ਲੈਨੀ ਆ ਕਿ ਖਰੇ ਉਹਦੇ ਹਿੱਸੇ ਵੀ ਮਾਰ ਲੈਣੇ ਆ। ਏਦਾਂ ਦਾ ਕੁਛ ਨਹੀਂ ਹੁੰਦਾ।
ਜਿਹੜੇ ਧੀ ਪੁੱਤ ਦੀ ਇਦਾਂ ਦੀ ਜ਼ਬਾਨ ਹੋਵੇ ਨਾ, ਉਹ ਆਪਣੇ ਆਪ ਨੂੰ ਫਾਨੇ ਖਾਨੀ ਸਮਝਦਾ ਹੁੰਦਾ ਵੀ ਮੇਰੀ ਜ਼ਬਾਨ ਬੜੀ ਹੈ, ਮੈਂ ਤਾਂ ਸਾਰਿਆਂ ਨੂੰ ਗਾੜੀ ਲਾਇਆ ਵਾ, ਤੇ ਇੰਨਾ ਨਹੀਂ ਪਤਾ ਵੀ ਤੇਰੇ ਤੋਂ ਗੰਦੇ ਤੋਂ ਡਰਦੇ ਡਰਦੇ ਕੋਈ ਚੁੱਪ ਕਰ ਜਾਂਦਾ ਵਾ।
ਇਹ ਤੇ ਹੈ ਵਾ।
ਹੈਂ?
ਕੀ ਕਰੇ, ਇੰਨਾ ਕੁ ਪਤਾ ਬੰਦਾ।
ਬਣਾਵਾਂ ਚਾਹ ਘੁੱਟ?
ਮੈਂ ਨਹੀਂ ਕਰਦੀ। ਨਾ ਨਾ, ਮੈਂ ਦਾਲ ਉੱਤੇ ਧਰ ਕੇ ਆਈ ਆ ਤੇ ਮੈਂ ਜਾਂਦੀ ਵੇਖੀ ਬਾਹਰ ਨੂੰ ਤੇ ਮੈਂ ਪੁੱਛਿਆ, ਮੈਂ ਕਿਹਾ ਰਾਤੀ ਇੰਨਾ ਬੋਲਦੀ ਕਿਤੇ ਰੁੱਸ ਕੇ ਨਾ ਚਲ ਗਈ ਹੋਵੇ।
ਨਹੀਂ ਨਹੀਂ, ਰੁੱਸ ਕੇ ਨਹੀਂ ਗਈ। ਹੁਣ ਰੁੱਸ ਕੇ ਕਿੱਥੇ ਜਾਣਾ? ਸਾਰਾ ਸਰੀਕ ਉਜੜੇ ਤੇ ਵਿਹੜਾ ਮੋਕਲਾ, ਉਹ ਹਿਸਾਬ।
ਆ ਮੈਂ ਆਪਣੇ ਦਿਲ 'ਚ ਇੱਕ ਦਿਨ ਸੋਚਣ ਡਈ, ਮੈਂ ਇਹਨਾਂ ਨੂੰ ਕਹਿਣ ਡਈ ਹਾਂ, ਮੈਂ ਕਿਹਾ ਸਾਰੀ ਦਿਹਾੜੀ ਕੰਮ ਨੂੰ ਹੱਥ ਨਹੀਂ ਲਾਉਂਦੀ ਹੁੰਦੀ, ਹੁਣ ਜਿਸ ਤਰ੍ਹਾਂ ਨੂੰ ਇਹ ਆ ਵੀ ਘਰ ਮੇਰਾ ਆਪਣਾ ਬਣ ਗਿਆ ਐ, ਪੈਪ ਲੈ ਕੇ ਧੋ ਧਾ ਕੇ ਐ ਚੰਟ ਸਫਾਈਆਂ ਰੱਖਦੀ ਕਿ ਨਹੀਂ।
ਹੂੰ। ਉਹੋ ਹੀ ਆ ਨਾ, ਵਿਚਾਰੀ ਦੇ ਉਹਦੇ ਕਰਮਾਂ 'ਚ ਸਤਾ ਸੀ।
ਹੂੰ, ਚਲੋ ਕੋਈ ਨਹੀਂ, ਆਊਗੀ ਤੇ ਮੈਂ ਆਉਣੀ ਆ ਫਿਰ।
ਆਹੋ, ਆਈ ਤੂੰ, ਐਡਾ ਵੀ ਨਾ ਡਰ ਕੇ ਰਿਹਾ ਕਰ।
ਦਾਲ ਨਾ ਸੜ ਜੇ, ਥੱਲੇ ਲੱਗ ਜਾਣੀ।
ਲੱਗਦਾ ਅਜੇ ਪੋਚੇ ਲੱਗੇ ਨਹੀਂ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਠੀਕ ਠਾਕ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਮੈਂ ਤੇ ਆਖਿਆ ਮੇਰੀ ਧੀ ਨੇ ਆਉਣਾ ਨਹੀਂ, ਪਰ ਆ ਗਈ ਟਾਈਮ ਨਾਲ। ਹੈ
ਨਹੀਂ, ਤੁਸੀਂ ਮੈਨੂੰ ਕਿਹਾ ਹੁੰਦਾ ਤੇ ਮੈਂ ਨਾ ਆਉਂਦੀ।
ਹਾਂ, ਇੱਥੇ ਬਹਿ।
ਮੈਨੂੰ ਤੇ ਰਾਤ ਨੀਂਦ ਨਹੀਂ ਆਈ ਵੀ ਚਲੋ ਦੀਦੀ ਨੇ ਸੱਦਿਆ ਵਾ ਤੇ ਮੈਨੂੰ ਪਹੁੰਚਣਾ ਜ਼ਰੂਰ ਚਾਹੀਦਾ।
ਭੈਣ ਦੇ ਨਾਲ ਨਾਲ ਤੇਰਾ ਵੀ। ਹਾਏ ਰੱਬਾ, ਮਾਸੀ ਆ ਮੈਂ ਤੇਰੀ।
ਉਹ ਤੇ ਗੱਲ ਹੈ ਆ, ਪਰ ਫਿਰ ਵੀ ਆਂਦੇ ਹੁੰਦੇ ਨਾ, ਧਿਆਨ ਇੰਨਾ ਜ਼ਿਆਦਾ ਸੀ ਕਿ ਮੈਨੂੰ ਤਾਂ ਰਾਤ ਨੀਂਦ ਹੀ ਨਹੀਂ ਆਈ।
ਭੈਣ ਨੇ ਨੀ। ਸੱਚੀ?
ਹਾਂ, ਸੱਚੀ।
ਚੱਲ ਹੋਰ ਸੁਣਾ ਪਰਿਵਾਰ ਦਾ?
ਵਧੀਆ, ਸਭ ਠੀਕ ਠਾਕ, ਚੜ੍ਹਦੀ ਕਲਾ।
ਪਾਣੀ ਲਿਆਵਾਂ ਪਹਿਲਾਂ ਮੈਂ?
ਪਾਣੀ ਜ਼ਰੂਰ ਲੈ ਕੇ ਆਓ।
ਅੱਛਾ।
ਬੜਾ ਸੋਹਣਾ ਬਣਾ ਲਿਆ ਵਾ ਘਰ, ਪਰਦੇ ਪੁਰਦੇ ਲਾ ਕੇ ਤੇ ਸਵਾਰ ਹੀ ਬੜਾ ਲਿਆ। ਤੇ ਮੈਂ ਕਿਹਾ ਘਰ ਹੀ ਬੜਾ ਸੋਹਣਾ ਸਵਾਰ ਲਿਆ। ਕਹਿੰਦੇ ਹੁੰਦੇ ਨਾ ਜਿੱਦਾਂ ਜਨਾਨੀ ਨੂੰ ਨਵੇਂ ਕੱਪੜੇ ਸਵਾ ਕੇ ਪਾ ਦਈਏ ਤੇ ਜਨਾਨੀ ਵੀ ਉਹਦੀ ਉਹ ਨਹੀਂ ਰਹਿੰਦੀ, ਕਿੰਨਾ ਟੌਰ ਨਿਕਲਦਾ।
ਚੰਗਾ ਲੱਗਦਾ?
ਮੈਂ ਨਹੀਂ ਵੀ ਮੈਂ ਵੇਖ ਕੇ ਦੰਗ ਰਹਿ ਗਈ ਕਿ ਇੰਨਾ ਸੋਹਣਾ ਸਵਾਰ ਲਿਆ ਘਰ।
ਚੱਲ ਵਧੀਆ ਲੱਗਾ ਨਾ?
ਬਹੁਤ ਸੋਹਣਾ ਲੱਗਾ, ਹਾਂ, ਬਹੁਤ ਸੋਹਣਾ ਲੱਗਿਆ ਵਾ।
ਹਾਂ, ਹੱਥ ਲਾ ਫੇਰ ਹੀ ਤੇ ਫੇਰ ਹੀ ਚੰਗੇ ਲੱਗਦੇ ਪੈਸੇ ਖਰਚੀਏ ਤੇ। ਤੇ ਜੇ ਆਖੀਏ ਵੀ ਹੁਣ ਪੈਸੇ ਵੀ ਨਾ ਲਾਈਏ ਤੇ ਘਰ ਵੀ ਚੰਗਾ ਲੱਗੇ, ਫਿਰ ਇਹ ਗੱਲ ਤਾਂ ਨਹੀਂ ਨਾ ਬਣਦੀ।
ਬਿਲਕੁਲ ਬਿਲਕੁਲ। ਨਹੀਂ, ਇਹ ਨਹੀਂ ਹੈ, ਇਹ ਤੇ ਚਲੋ ਕੀ ਕਹਿੰਦੇ ਹੁੰਦੇ ਆ, ਕਿਰਸ ਕਰਕੇ ਹੀ ਆ।
ਬਸ ਬਸ, ਕਿਰਸ ਕਰਕੇ।
ਥੋੜਾ ਥੋੜਾ ਬੰਦਾ ਜੋੜਦਾ ਰਹੇ ਤੇ ਘਰ ਦਾ ਕੰਮ ਹੁੰਦਾ ਰਹੇ ਤੇ ਫੇਰ ਹੀ ਆ। ਵੈਸੇ ਇੱਕ ਗੱਲ ਦੱਸਾਂ, ਜਿੰਨਾ ਆਪਾਂ ਖਾਊ ਉਜਾੜ ਹੋ ਜੰਨੇ ਨਾ, ਸੂਟ ਸਵਾ ਲਾ ਇੱਧਰ ਉੱਧਰ ਇੱਧਰ ਉੱਧਰ, ਬੱਤੀਆਂ ਬੁੱਤੀਆਂ ਇੱਕ ਦੂਜੇ ਦੀਆਂ ਕਰਦੇ ਰਹੀਏ, ਉਹਨਾਂ 'ਚ ਪੂਰੀ ਨਹੀਂ ਜੇ ਪੈਂਦੀ।
ਹਾਂ, ਤੇ ਫੇਰ ਨਹੀਂ ਕੁੱਖ ਨਹੀਂ ਪੈਂਦੀ। ਹਾਂ,
ਬੰਦਾ ਘਰ ਦਾ ਕੋਈ ਸਵਾਰਿਆ ਉਹ ਬਣਾਇਆ ਉਹ ਨਾ, ਤੇ ਅਗਲਾ ਬੰਦਾ ਨੋਟ ਕਰਦਾ ਵੀ ਜਨਾਨੀ ਸਿਆਣੀ ਘਰ ਦਾ ਕੁਝ ਬਣਾ ਗਈ ਆ।
ਸਿਆਣੀ ਸਿਆਣੀ। ਹਾਂ, ਵੇਖ ਸਿੰਮਾ, ਪੈਸੇ ਤੇ ਖਰਚੇ ਤੇ ਵਧੀਆ ਘਰ ਵੀ ਬਣਾ ਲਿਆ, ਪਰ ਆਦਤਾਂ ਨਹੀਂ ਛੱਡਦੀ ਆਪਣੀਆਂ।
ਹਾਂ।
ਆਦਤਾਂ ਜੇ ਕਿਤੇ ਮੈਂ ਕਹਿੰਦੀ ਵੀ ਜੇ ਤੇਰੇ ਵਰਗੀ ਆਦਤ ਫੜ ਲੇ ਨਾ, ਫੇਰ ਤੇ ਸੋਨੇ ਤੇ ਸੁਹਾਗਾ ਹੋ ਜੇ, ਪਰ ਨਾ ਉਹ ਗੱਲ ਨਹੀਂ ਬਣਦੀ, ਮਜ਼ਾ ਜਿਹਾ ਨਹੀਂ ਕਿ ਜਾਂ ਜਿਹੜੀ ਤੂੰ ਧੀ ਵੇਖ ਕਿੰਨੀ ਨਿੱਘੀ, ਕਿੰਨੀ ਸਿਆਣੀ, ਤੇ ਪਰ ਇਹਨੂੰ ਤੇ।
ਹੈ ਕਿੱਥੇ ਦਵਿੰਦਰ ਹੁਣ ਗਈ ਕਿੱਥੇ ਆ?
ਜ਼ੁਕਾਮ ਹੋਇਆ ਸੀ ਤੇ ਉਹ ਹੁਣ ਦਵਾਈ ਲੈਣ ਗਈ ਹੈ, ਪਤਾ ਨਹੀਂ ਹੁਣ ਗਾੜੀ ਅੱਡੇ ਤੇ ਚੱਲ ਗਈ ਕਿ ਜਾਂ ਇੱਥੋਂ ਪਿੰਡ ਚੋਂ ਲਿਆਉਂਦੀ ਆ।
ਹਾਂਜੀ।
ਕਹਿੰਦੀ ਮੰਮੀ ਦਵਾਈ ਲਿਆਉਣੀ ਆ।
ਚੱਲ ਕੋਈ ਨਹੀਂ, ਆਉਂਦੀ ਮੈਂ ਬਹਿ ਕੇ ਬਿਠਾ ਕੇ ਤੇ ਉਹਦੇ ਨਾਲ ਕਰਦੀ ਆ ਗੱਲ।
ਗੱਲ ਤੇ ਆ ਹੀ ਆ ਵੀ ਚਲੀ ਦਵਿੰਦਰ ਨੂੰ ਨਾ ਪਤਾ ਲੱਗੇ ਵੀ ਮੈਂ ਤੈਨੂੰ ਫੋਨ ਕਰਕੇ ਸੱਦਿਆ ਵਾ।
ਨਹੀਂ ਹੁਣ ਹੋਇਆ ਕੀ ਆ?
ਮੇਰੀ ਧੀ ਬੜੀ ਸਿਆਣੀ। ਹੋਇਆ ਹੋਈ ਪਹਿਲੀਆਂ ਗੱਲਾਂ, ਪਹਿਲਾਂ ਤਾਂ ਤੈਨੂੰ ਪਤਾ ਵਾ ਵੀ ਇੱਥੇ ਟਿਕਣ ਨਹੀਂ ਸੀ ਦੀਪ ਨੂੰ ਦਿੰਦੀ। ਇਹ ਗੱਲ ਦਾ ਤੈਨੂੰ ਵੀ ਪਤਾ, ਗੁੱਸਾ ਨਾ ਤੂੰ ਕਰੀ, ਕਹਿ ਭੈਣ ਦੀ ਗੱਲ ਕਰਦੀ।
ਨਹੀਂ ਮੈਂ ਗੁੱਸਾ ਨਹੀਂ ਕਰਦੀ, ਚਲੋ ਜਿਹੜਾ ਸਹੀ ਉਹ ਸਹੀ ਹੈ ਤੇ ਜਿਹੜਾ ਗਲਤ ਉਹ ਗਲਤ, ਮੈਂ ਉਸ ਹਿਸਾਬ ਨਾਲ ਗੱਲ ਕਰੂੰਗੀ ਜਾਊਂਗੀ।
ਮੈਂ ਗੱਲ ਮੈਂ ਉੱਥੇ ਹੀ ਤਾਂ ਕਰਦੀ ਆ, ਤੂੰ ਸਿਆਣੀ ਆ, ਤਾਂ ਕਰਕੇ ਮੈਂ ਤੇਰੇ ਨਾਲ ਗੱਲ ਕੀਤੀ ਆ, ਕਿਉਂਕਿ ਤੇਰੀ ਭਰਜਾਈ ਨੂੰ ਵੀ ਸੱਦਿਆ ਸੀ, ਉਹ ਵੀ ਉਦਾਂ ਦੀ। ਤੇ ਜੇ ਹੁਣ ਮੈਂ ਕੀ ਕਵਾਂ ਫਿਰ, ਮੈਂ ਤੇ ਹੁਣ ਢੱਕਣੇ ਢੱਕਦੇ ਇੱਥੇ ਤੱਕ ਆ ਗਈ ਆ। ਤੇ ਜੇ ਹੁਣ
ਵੇਖੋ ਸੰਸਕਾਰ ਤੇ ਸਾਨੂੰ ਮਾਂ ਬਾਪ ਨੇ ਇੱਕੋ ਜਿਹੇ ਹੀ ਦਿੱਤੇ ਆ, ਸਮਝ ਹੁਣ ਵੱਖੋ ਵੱਖ ਹੋ ਗਈ ਆ, ਫਿਰ ਵੀ ਮੈਂ ਆਪਣੇ ਤਰਫੋਂ ਪੂਰੀ ਕੋਸ਼ਿਸ਼ ਕਰੂੰਗੀ ਕਿ ਉਹ ਸਮਝ ਜੇ।
ਤੇ ਜੇ ਹੁਣ ਦੀਪ ਦੇ ਲੈ ਗਏ ਆ ਪੇਕੇ ਵੀ ਚੱਲ 2 ਸਾਲ ਉੱਥੇ ਕੱਢ ਲੈ, ਇਹੋ ਲੜਾਈ ਖਣੋ ਵੀ ਚੱਲ ਲੜਾਈ ਮਿਟ ਜੂਗੀ।
ਹੂੰ।
ਉਹ ਅਜੇ ਜਾਣ ਦੀ ਦੇਰ ਤੇ ਇਹਨੇ ਚੱਲ ਆ ਪਲਸਤਰ ਕਰਾ ਲਈ। ਮੈਨੂੰ ਵੀ ਖੁਸ਼ੀ ਆ, ਮੈਂ ਵੀ ਕਹਿੰਦੀ ਸਾਰਾ ਪਰਿਵਾਰ ਮੇਰੇ ਇੱਥੇ ਰਵੇ, ਮੇਰੇ ਕੋਲ, ਮੈਨੂੰ ਚੰਗਾ ਲੱਗਦਾ ਵਾ।
ਤੇ ਘਰਦਿਆਂ ਨੂੰ ਖੁਸ਼ੀ ਨਹੀਂ ਹੋਣੀ ਤੇ ਹੋਰ ਕਿਹਨੂੰ ਹੋਣੀ ਆ?
ਹੈਂ, ਪਰਿਵਾਰ ਸਾਰਾ ਬਣਾਈਦਾ, ਕਿੱਦਾਂ ਬਣਾਈਦਾ ਇਹ ਤੇ ਪਤਾ ਵਾ ਨਾ।
ਬਿਲਕੁਲ ਬਿਲਕੁਲ।
ਹੈਂ, ਪਰ ਦੁੱਖ ਤੇ ਇਸ ਗੱਲ ਦਾ, ਉਹਨੂੰ ਕੱਢ ਕੇ ਫੇਰ ਪਲਸਤਰ ਕੀਤੇ। ਤੇ ਮੈਂ ਤੇ ਇਸ ਗੱਲ ਦੀ ਜੋ ਬੰਦੇ ਵੀ ਗਲਤੀ ਸਮਝਦੀ ਵੀ ਮੇਰੀ ਸਲਾਹ ਉਹਨੇ ਬਿਲਕੁਲ ਨਹੀਂ ਲਈ। ਅੱਗੇ ਸਲਾਹ ਲੈਂਦਾ ਹੁੰਦਾ ਸੀ, ਮੈਨੂੰ ਭਾਲਦਾ ਸੀ ਸਲਾਹ, ਚਲੋ ਸਾਰੀ ਲੈਣੀ। ਮੈਂ ਕਿਹੜੀ ਮਾੜੀ ਸਲਾਹ ਦਿੱਤੀ ਅੱਜ ਤੱਕ ਜੇ ਮਹਿਲ ਬਣਾਏ ਆ?
ਹੂੰ।
ਤੇ ਪਰ ਹੁਣ ਉਹਨੂੰ ਕੱਢ ਕੇ ਤੇ ਫੇਰ ਪਲਸਤਰ ਕੀਤੇ ਹੀ ਉਹ। ਤੇ ਹੁਣ ਜੇ ਮੈਂ ਉਹਦਾ ਸਮਾਨ ਵਿਚਾਰੀ ਦਾ ਖੁੱਥੜੀ ਦਾ ਇੱਧਰ ਰੱਖਿਆ ਹੀ ਉਹ ਸਾਰਾ ਜੋ ਸੀਮਟ ਨਾਲ ਭਰਿਆ ਕਿਤੇ ਮੈਂ ਸਾਫ਼ ਕਰ ਕਰਕੇ ਰੱਖਿਆ। ਹੁਣ ਇਹ ਲੜਾਈ ਉਹ ਵੀ ਉਹਨੂੰ ਕਹਿ ਵੀ ਸਮਾਨ ਇੱਥੋਂ ਚੁੱਕ ਕੇ ਖੜ। ਵੇਖ ਧੀਏ, ਉਹਨੂੰ ਵਿਆਹ ਕੇ ਲਿਆਂਦਾ ਵਾ।
ਇਹਦੇ ਦਿਮਾਗ ਤੇ ਪੜਦਾ ਤੇ ਨਹੀਂ ਪੈ ਗਿਆ? ਸਮਾਨ ਕਿਹੜੀ ਗੱਲੋਂ ਚੁੱਕ ਕੇ ਖੜਨਾ ਵਾ?
ਵੀ ਘਰ ਮੇਰਾ ਵਾ, ਮੈਂ ਹਿੱਸਾ ਨਹੀਂ ਦੇਣਾ।
ਅੱਛਾ, ਤੇ ਹਿੱਸਾ ਤਾਂ ਵੇਖੋ ਬਰਾਬਰ ਦਾ ਹੀ ਮਿਲਣਾ ਵਾ, ਇਹ ਥੋੜੀ ਗੱਲ ਹੈਗੀ ਆ ਵੀ ਉਹ ਜੇ ਮਤਲਬ ਵਿਚਾਰੀ ਵਿਧਵਾ ਵਾ ਤੇ ਜਾਂ ਮਤਲਬ ਇਹਨੂੰ ਚੰਗਾ ਨਹੀਂ ਸਮਝਦੀ ਦਵਿੰਦਰ, ਤੇ ਉਹ ਆਪਣਾ ਹਿੱਸਾ ਵੀ ਇਹਨੂੰ ਛੱਡ ਦੂਗੀ, ਏਦਾਂ ਨਹੀਂ ਹੋ ਸਕਦਾ।
ਨਹੀਂ, ਏਦਾਂ ਕਿੱਦਾਂ ਹੋ ਸਕਦਾ ਵਾ? ਵੇਖ ਧੀਏ, ਘਰ ਦੇ ਵਿੱਚ ਵੀ ਅੱਧੇ ਦੀ ਹਿੱਸੇਦਾਰ ਤੇ ਜ਼ਮੀਨ ਜਾਇਦਾਦ 'ਚ ਵੀ। ਫੇਰ ਰੌਲਾ ਪਾਇਆ ਹਿੱਸੇ ਨਹੀਂ ਮਰ ਜਾਂਦੇ ਤੇ ਜਾਂ ਘਰੋਂ ਕੱਢਿਆ ਖੇਤ ਵੀ ਸਾਰਾ ਹੜੱਪ ਲਈਏ।
ਉਹ ਤੇ ਹੈ। ਮਾਸੀ ਜੀ ਸਦੈਣ ਵਾ, ਇਹਨੂੰ ਇੰਨੀ ਵੀ ਸਮਝ ਨਹੀਂ ਆ ਕਿ ਮੈਨੂੰ ਪਰਮਾਤਮਾ ਨੇ ਔਲਾਦ ਨਹੀਂ ਦਿੱਤੀ, ਤੇ ਕਿਹੜੀਆਂ ਗੱਲਾਂ ਦੇ ਪਿੱਛੇ ਵੰਝਾਂ ਵਰਿਆਵਾਂ ਦੇ ਚੁੱਕੀ ਫਿਰਦੀ ਆ ਤੇ ਕਿਹੜੀਆਂ ਗੱਲਾਂ ਦਾ ਕਰਕੇ ਇਹ ਸਾਰਾ ਕੁਝ ਵਲੇਟਣਾ ਚਾਹੁੰਦੀ ਆ। ਮੂਰਖ ਵਾ। ਕੋਈ ਗੱਲ ਨਹੀਂ, ਮੈਂ ਆਈ ਆ, ਮੈਂ ਉਹਨੂੰ ਬਹਿ ਕੇ ਸਮਝਾ ਲੈਨੀ ਆ ਵੀ ਇੰਨਾ ਤੂੰ ਜਿਹੜਾ ਮਤਲਬ ਖਲਾਰਾ ਪਾਇਆ ਘਰ 'ਚ, ਤੇਰੇ ਵਾਸਤੇ ਚੰਗੀ ਗੱਲ ਨਹੀਂ ਹੈਗੀ।
ਤੇ ਜੇ ਮੈਂ ਤੁਹਾਡੀ ਭਰਜਾਈ ਨੂੰ ਸੱਦਿਆ ਉਹਨੇ ਨੀ ਕਿਤੇ ਚੱਜ ਨਾਲ ਗੱਲ ਸੁਣੀ। ਉਹ ਤੇ ਇਹਦੇ ਨਾਲੋਂ ਵੀ ਮੈਨੂੰ ਲੱਗਦਾ ਨਿਕੰਮੀ ਆ ਇੰਨੀ ਜ਼ਿਆਦਾ।
ਚਲੋ ਉਹ ਤੇ ਘਰਾਂ 'ਚ ਮਾੜਾ ਮੋਟਾ ਮਾਸੀ ਜੀ ਹੁੰਦਾ ਹੀ ਰਹਿੰਦਾ ਵਾ, ਪਰ ਇਹਦਾ ਮੈਨੂੰ ਸੁਣ ਕੇ ਨਾ ਬਿਲਕੁਲ ਵੀ ਨਹੀਂ ਚੰਗਾ ਲੱਗਾ। ਸਾਡੀ ਵੀ ਇਹ ਗੱਲ 'ਚ ਬੇਇੱਜ਼ਤੀ ਆ। ਤੁਸੀਂ ਫਿਕਰ ਨਾ ਕਰੋ, ਮੈਂ ਆਈ ਆ, ਮੈਂ ਬਹਿ ਕੇ ਸਾਰੀ ਗੱਲ ਸਮਝਾ ਜਾਊਂਗੀ।
ਵੇਖ ਧੀਏ, ਤੂੰ ਸਿਆਣੀ ਆ, ਸਾਰਿਆਂ ਦੇ ਘਰਾਂ 'ਚ ਹੁੰਦਾ ਵਾ, ਪਰ ਲੋਕੀ ਜਿਹੜਾ ਨਾ ਅੰਦਰੇ ਅੰਦਰ ਸਮੇਟ ਲੈਣ ਤੇ ਵਧੀਆ ਲੱਗਦਾ, ਬਾਹਰ ਰੌਲਾ ਨਾ ਪਾਓ ਤੇ ਫਿਰ ਉਹ ਬੇਇੱਜ਼ਤੀ ਕਿਹਦੀ, ਘਰਦਿਆਂ ਦੀ ਹੋਣੀ ਆ।
ਹਾਂ, ਵਧੀਆ ਲੱਗਦਾ। ਬਿਲਕੁਲ ਘਰਦਿਆਂ ਦੀ ਹੋਣੀ ਆ।
ਦੀਪ ਨੂੰ ਮੈਂ ਕਿੱਦਾਂ ਰੱਖਿਆ ਆਪਣੇ ਨਾਲ, ਇਹ ਤੇ ਮੈਨੂੰ ਪਤਾ ਜਾਂ ਪਰਮਾਤਮਾ ਨੂੰ ਪਤਾ ਵਾ।
ਉਹ ਤੇ ਸਾਨੂੰ ਸਾਰਾ ਹੀ ਪਤਾ ਮਾਸੀ ਜੀ। ਚਲੋ ਫੋਨ ਤੇ ਗੱਲਬਾਤ ਹੁੰਦੀ ਸੀਗੀ, ਮੈਂ ਇਹਨੂੰ ਇਹ ਵੀ ਸਮਝਾਉਂਦੀ ਹੁੰਦੀ ਹੈਗੀ, ਦਵਿੰਦਰ ਜੇ ਤੈਨੂੰ ਰੱਬ ਨੇ ਨਹੀਂ ਦਿੱਤਾ ਨਾ, ਅਗਲਿਆਂ ਦੀ ਕਦਰ ਕਰੀਏ ਨਾ, ਉਹ ਵੀ ਧੀਆਂ ਧਿਆਣੀਆਂ ਵਾ। ਜੇ ਉਹਨਾਂ ਦੀ ਕਦਰ ਕਰਦੀ ਤੇ ਉਹਨਾਂ ਦੇ ਪੈਰਾਂ ਪਿੱਛੇ ਰੱਬ ਨੇ ਇਹਦੀ ਵੀ ਸੁਣ ਲੈਣੀ ਸੀਗੀ।
ਇਹ ਸੁਣ ਲਾ ਵੀ ਜੇ ਨਿਆਣੀਆਂ ਹੁਣ ਚੱਲ ਬਹਿਣਾ ਤੇ ਬੈੱਡ ਤੇ ਹੀ ਆ ਨਾ, ਹੈਂ, ਤੇ ਜੇ ਤੈਨੂੰ ਰੱਬ ਨੇ ਤੈਨੂੰ ਵੀ ਦਊਗਾ ਤੇ ਉਹ ਵੀ ਤੇ ਅਕਸਰ ਚਾਦਰਾਂ ਉਹਨਾਂ ਵੀ ਤੇ ਇਕੱਠੀਆਂ ਕਰਨੀਆਂ।
ਆਹੋ, ਉਹ ਤੇ ਚੱਲ ਨਿਆਣੇ ਨਿਆਣਿਆਂ ਨੇ ਵਿਚਾਰਿਆਂ ਨੇ ਬਹਿਣਾ ਹੀ ਆ।
ਇਹ ਚਾਦਰਾਂ ਇਕੱਠੀਆਂ ਕਰਤੀਆਂ ਨਾ, ਉਹ ਕਰਤਾ ਜੇ ਕਰਤਾ, ਵੀ ਹਰ ਵੇਲੇ ਨਿਆਣੀਆਂ ਨੂੰ ਨੋਕਾ ਟੋਕੀ। ਚੱਲ ਜੇ ਉਹ ਆਪਣੀ ਸਵਾਈ ਕਰਦੀ ਆ ਤੇ ਆਪਣੀਆਂ ਧੀਆਂ ਦੇ ਖਰਚੇ ਤੋਰਦੀ ਹੈਂ, ਤੇ ਫਿਰ ਇਹਨਾਂ ਕੋਲ ਜੇ ਇਹਨਾਂ ਦੀ ਫਸਲ ਦਾ ਬਾਹਰ ਦਾ ਤੇ ਇਹੋ ਹੀ ਸਾਰਾ ਕੁਝ ਸਾਂਭਦੇ।
ਮੈਂ ਹੱਥਾਂ ਦੀ ਸਚਿਆਰੀ ਇਹ ਤੇ ਗੱਲ ਕਰਨ ਵਾਲੀ ਆ। ਸਾਂਭਦੇ ਆ।
ਉਹਨੇ ਕਦੀ ਇਹ ਤਾਂ ਨਹੀਂ ਕਿਹਾ ਬਾਂਹ ਕੱਢ ਕੇ ਵੀ ਮੈਨੂੰ ਦਓ। ਉਹ ਕਹਿੰਦੀ ਕੋਈ ਗੱਲ ਨਹੀਂ, ਸਾਂਝੇ ਘਰ 'ਚ ਵਾ, ਕੋਈ ਨਹੀਂ ਮੰਮੀ ਜਿੱਦਾਂ ਤੁਸੀਂ ਕਹੋਗੇ, ਉਹ ਮੇਰੇ ਤੇ ਸੁੱਟ ਛੱਡਦੀ।
ਉਹਨੂੰ ਵਿਚਾਰੀ ਨੂੰ ਕੀ ਆਂਦੇ ਹੁੰਦੇ ਵੀ ਲੋੜ ਵਾ, ਮਜਬੂਰੀਆਂ ਸਮਝਦੀ ਆ।
ਮਜਬੂਰੀਆਂ।
ਹੈਂ, ਤੇ ਇਹਨੂੰ ਤੇ ਸਮਝਣਾ ਚਾਹੀਦਾ ਵਾ ਵੀ ਮੈਂ ਸਗੋਂ ਉਹਨੂੰ ਨਾਲ ਲਾ ਕੇ ਰੱਖਾਂ।
ਨਾਲ ਲਾ।
ਇਹਨੂੰ ਸਗੋਂ ਸੌ ਸੁੱਖ ਵਾ, ਬੈਠੀ ਨੂੰ ਰੋਟੀ ਮਿਲੂਗੀ, ਧੀਆਂ ਧਿਆਣੀਆਂ ਤੇ ਕਹਿਰ ਸੇਵਾ ਕਰਦੀਆਂ।
ਕੰਮ ਸਾਰਾ ਹੁਣ ਵੱਡੀ ਕੁੜੀ ਤੇ ਚੱਲ ਕਰ ਲੈਂਦੀ, ਦੀਪ ਸਾਰਾ ਕੰਮ ਐ ਕਰ ਲੈਂਦੀ, ਮੈਂ ਕਿਉਂ ਕਵਾਂ, ਇਹਨੇ ਬਸ ਚਾਹ ਵੀ ਇਹਨੇ ਅੰਦਰੇ ਮੰਗਣੀ ਤੇ ਚਲੋ ਦਈ ਦੀ ਆਖੀਦਾ ਚੱਲ ਕੋਈ ਨਹੀਂ, ਜੇ ਧੀਆਂ ਨੂੰ ਨਾ ਆਪਾਂ ਕੰਮ ਡਾਵਾਂਗੇ ਤੇ ਇਹਨਾਂ ਨੂੰ ਅਕਲ ਕਿਦੋਂ ਆਉਣੀ ਆ।
ਕਦੋਂ ਆਉਣੀ ਆ।
ਹੈਂ, ਤੇ ਫਿਰ ਜੇ ਹੁਣ ਉਹ ਇਹਨੇ ਕਿਤੇ ਉੱਜਾਂ ਲਾਉਣ ਲੱਗੀ ਨੇ, ਉਹਨੂੰ ਵੇਖਿਆ ਨਹੀਂ, ਮੈਂ ਤੇ ਤਾਂ ਹੀ ਤੈਨੂੰ ਧੀਏ ਸੱਦਿਆ ਵਾ। ਇੰਨੀਆਂ ਉੱਜਾਂ ਲਾਈਆਂ।
ਹਾਏ ਮਾਸੀ ਜੀ, ਮੈਨੂੰ ਨਾ ਮੈਂ ਇੱਕ ਗੱਲ ਦੱਸਾਂ, ਸੁਣ ਕੇ ਨਾ ਬੜੀ ਸ਼ਰਮ ਜਿਹੀ ਮਹਿਸੂਸ ਹੋਣ ਡਈ ਆ ਕਿ ਸਾਡੀ ਮਾਂ ਨੇ ਸਾਨੂੰ ਇਦਾਂ ਦੀਆਂ ਤੇ ਮਤਲਬ ਹਦਾਇਤਾਂ ਦਿੱਤੀਆਂ ਹੀ ਨਹੀਂ ਕਿ ਤੁਸੀਂ ਸਹੁਰੇ ਜਾ ਕੇ ਤੇ ਏਦਾਂ ਰਹਿਣਾ। ਅਸੀਂ ਤੇ ਸਾਰਿਆਂ ਨਾਲ ਰਲ ਮਿਲ ਕੇ ਰਹਿਣ ਵਾਲੇ।
ਵੇਖ ਧੀਏ, ਜੇ ਦੀਪ ਦਾ ਘਰ ਵਾਲਾ ਅੱਜ ਇੱਥੇ ਹੁੰਦਾ ਨਾ ਏਦਾਂ ਹੁੰਦਾ ਤੇ ਉਹਨੂੰ ਕੀ ਲੋੜ ਸੀ ਧੱਕੇ ਖਾਣ ਦੀ।
ਮਾਸੀ ਜੀ ਏਦਾਂ ਮਨ ਨਾ ਹਲਕਾ ਕਰੋ ਤੁਸੀਂ, ਮਨ ਨਾ ਹਲਕਾ ਕਰੋ। ਨਹੀਂ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਸਾਰੀ ਗੱਲਬਾਤ ਕਰਕੇ ਸਮਝਾ ਕੇ ਜਾਊਂਗੀ, ਨਹੀਂ ਕਰਦੀ ਏਦਾਂ।
ਮੇਰੀ ਗੱਲ ਸੁਣ, ਜੇ ਏਦਾਂ ਹੋ ਜੇ ਸਿਰੋਂ ਨੰਗੀ ਤੇ ਉਹ ਕਿੱਥੇ ਦਿਨ ਕੱਟੇ? ਜੇ ਸਹੁਰਿਆਂ ਦੇ ਘਰ ਨੂੰ ਕੱਟ ਸਕੀ ਤੇ ਮਾਪਿਆਂ ਦੇ ਘਰ ਵਾ, ਤੇ ਜੇ ਮਾਪਿਆਂ ਦੇ ਘਰ ਨਾ ਚੁੱਕ ਕੱਟ ਸਕੀ ਦਿਨ ਤੇ ਫਿਰ ਕਿੱਥੇ ਜਾਵੇ, ਕਿਹੜੇ ਖੂਹ 'ਚ ਪਵੇ?
ਨਹੀਂ, ਉਹਨੇ ਮਾਸੀ ਜੀ ਇੱਥੇ ਹੀ ਦਿਨ ਕੱਟਣੇ ਆ ਤੇ ਇੱਥੇ ਹੀ ਉਹਦਾ ਵਸੇਬਾ ਵਿਚਾਰੀ ਦਾ ਹੋਣਾ ਵਾ। ਤੁਹਾਨੂੰ ਪਤਾ ਪੇਕਿਆਂ ਘਰ ਵਸੇਬਾ ਹੁੰਦਾ ਵਾ? ਨਹੀਂ ਹੁੰਦਾ।
ਜੇ ਉਹ ਪੇਕੇ ਗਈ ਖੁਥੜੀ ਤੇ ਉਹਦੀ ਭਰਜਾਈ ਨੇ ਵੰਝਾਂ ਵਰਿਆਵਾਂ ਦੀਆਂ ਚੁੱਕ ਲਈਆਂ। ਮੈਂ ਮਿਲਣ ਗਈ, ਮੈਨੂੰ ਦੱਸਿਆ, ਪਰ ਮੈਂ ਸਾਰਾ ਕੁਝ ਢਿੱਡ 'ਚ ਪਾ ਕੇ ਆ ਗਈ। ਕੀ ਕਰਾਂ ਮੈਂ, ਕਿਹੜੇ ਖੂਹ 'ਚ ਜਾਵਾਂ ਮੈਂ?
ਮੈਂ ਇਹਦੇ ਵਾਸਤੇ, ਦਵਿੰਦਰ ਵਾਸਤੇ ਵੀ ਹੱਥ ਜੋੜਦੀ, ਪ੍ਰਮਾਤਮਾ ਇਹਦੀ ਵੀ ਝੋਲੀ ਭਰ, ਇਹਨੂੰ ਵੀ ਅਕਲ ਆਵੇ।
ਚਲੋ ਪਰਮਾਤਮਾ ਝੋਲੀ ਭਰੂਗਾ। ਮੈਨੂੰ ਤਾਂ ਐਂ ਲੱਗਦਾ ਜਿੱਦਾਂ ਉਹਦੀ ਵਿਚਾਰੇ ਦੀ ਨਾ ਤਪਣੀ ਮਿੱਟੀ ਲਾਈ ਆ ਰੱਬ ਨੇ। ਇਹ ਅਸਲੇ ਵਿੱਚ ਨਾ ਪਿਛਲੇ ਕਰਮਾਂ ਦਾ ਲੇਖਾ ਜੋਖਾ ਹੁੰਦਾ ਮਾਸੀ ਜੀ, ਆਪਣੇ ਹੱਥ ਵੱਸ ਕੁਛ ਨਹੀਂ ਆ। ਇਹਨੂੰ ਸਮਝਾ ਸਕਦੇ, ਗਾੜੀ ਕਰਮ ਚੰਗੇ ਕਰ ਸਕਦੀ ਹੈ। ਦਵਿੰਦਰ ਨੂੰ ਮੈਂ ਸਮਝਾਉਂਗੀ ਕਿ ਤੂੰ ਉਹਨੂੰ ਵਿਚਾਰੀ ਨੂੰ ਨਾ ਇੰਨਾ ਖਪਾ, ਨਾ ਤਪਾ। ਮੁੜ ਕੇ ਇਹ ਜਿਹੜਾ ਨਾ ਆਪਣੇ ਸਿਰ ਤੇ ਇੰਨਾ ਕੁ ਜ਼ਿਆਦਾ ਭਾਰ ਹੋ ਜਾਂਦਾ ਨਾ ਬੰਦੇ ਦੇ ਕਿ ਸਹਿਣ ਜੋਗੀ ਇਹਨੇ ਨਹੀਂ ਰਹਿਣਾ ਮੁੜ ਕੇ। ਇਹਨੂੰ ਸਦੈਣ ਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ ਹੈਗੀ, ਬੜਾ ਤਾਹ ਪੈਂਦਾ ਹੁੰਦਾ ਜੀ।
ਚੱਲ ਤੁਸੀਂ ਬਹੋ ਤੇ ਮੈਂ ਚਾਹ ਬਣਾਉਂਦੀ ਤੁਹਾਡੇ ਵਾਸਤੇ।
ਲੈ ਭੈਣ ਆਈ ਆ।
ਹਾਏ ਨੀ, ਕਿੱਥੇ ਗਈ ਸੀ?
ਭੈਣ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ
ਕਦੋਂ ਦੀ ਮੈਂ ਉਡੀਕਣ ਡਈ ਆ ਹੈ।
ਹਨਾ ਸਿਹਤ ਜੀ ਭੈਣ ਠੀਕ ਨਹੀਂ ਸੀ ਤੇ ਮੈਂ ਦਵਾਈ ਲੈਣ ਗਈ ਹਾਂ ਤੇ ਆ ਜਾ ਬਾਹਰ ਧੁੱਪੇ ਪਈ ਆ, ਕਿੱਥੇ ਇੱਥੇ ਬੈਠੀ ਆ ਠੰਡ 'ਚ।
ਚੱਲ ਮੈਂ ਤੇ ਫਿਰ ਮਾਸੀ ਜੀ ਨੂੰ ਮਿਲੀ ਤੇ ਇੱਥੇ ਹੀ ਬਹਿ ਗਈ।
ਅੱਛਾ।
ਮੈਂ ਪੁੱਛਣ ਡਈ ਤੇ ਕਹਿੰਦੇ ਦਵਾਈ ਲੈਣ ਗਈ ਆ, ਕੀ ਗੱਲ ਹੋ ਗਈ?
ਆ ਸਿਹਤ ਜੀ ਠੀਕ ਨਹੀਂ, ਲਿਆ ਖੁਰਾਕ ਖਾ ਹੀ ਲਊਂਗੀ, ਐਵੇਂ ਅੰਦਰ ਉੱਥੇ ਬੈਠੀ ਆ, ਠੰਡ ਅੱਤਦੀ ਆ।
ਆਹੋ, ਮੌਸਮ ਤੇ ਓਦਾਂ ਠੰਡਾ ਵਾ ਤੇ ਮੈਂ ਤੇ ਫਿਰ ਉੱਥੇ ਹੀ ਗੱਲੀ ਲੱਗ ਗਈ।
ਤਾਂ ਅੱਛਾ, ਕਿੱਦਾਂ ਆਉਣੇ ਹੋਏ?
ਇੱਕ ਤੇ ਆ ਨਾ
ਮੈਨੂੰ ਫੋਨ ਫਾਨ ਹੀ ਕਰ ਦਿੰਦੇ।
ਫੋਨ ਮੈਂ ਕੀ ਕਰਨਾ ਸੀਗਾ, ਮੇਰਾ ਜੀ ਕੀਤਾ ਤੇ ਮੈਂ ਆ ਗਈ।
ਹੈਂ, ਚੱਲ ਵਧੀਆ। ਚਾਹ ਚੂਹ ਪੀਤੀ ਕਿ ਨਹੀਂ ਅਜੇ?
ਚਾਹ ਮਾਸੀ ਜੀ ਗਏ ਆ ਬਣਾਉਣ।
ਅੱਛਾ।
ਇੱਕ ਤੇ ਆ ਨਾ ਫੋਨਾਂ ਦਾ ਕਰਕੇ ਪਰਸ ਨਾਲ ਹੀ ਜਿਹੜੇ ਚੁੱਕੀ ਫਿਰੀਦੇ ਆ, ਵੀ ਹੁੰਦਾ ਵਾ ਵੀ ਕਿਸੇ ਦਾ ਆ ਗਿਆ ਤੇ ਫਿਰ ਭੱਜਣਾ ਪੈਂਦਾ।
ਚੱਲ ਕੋਈ ਨੀ। ਆਹੋ ਆਹੋ, ਆ ਗਿਆ, ਇਹ ਵੀ ਪੰਗਾ ਵਾ। ਤੇ ਜੀਜੇ ਦੀ ਸੁਣਾ, ਠੀਕ ਠਾਕ? ਆਉਂਦਾ ਫੋਨ?
ਜੀਜਾ ਵਧੀਆ, ਠੀਕ ਠਾਕ, ਰਾਜੀ ਬਾਜੀ।
ਅੱਛਾ। ਹਾਂ ਆ ਮਾਤਾ ਕੋਈ ਗੱਲਬਾਤ ਨਹੀਂ ਕਰਦੀ ਮੇਰੀ?
ਨਹੀਂ, ਉਹਨੇ ਵਿਚਾਰੀ ਨੇ ਗੱਲਬਾਤ ਕਾਹਦੀ ਕਰਨੀ ਸੀ ਦੀਦੀ, ਉਹ ਤੇ ਰਾਜੀ ਬਾਜੀ ਦੀਆਂ ਹੀ ਮੈਨੂੰ ਪੁੱਛਣ ਡਈ ਸੀਗੀ।
ਹਾਂ ਭੈਣ, ਚੱਲ ਤਾਂ ਵੀ ਠੀਕ ਆ। ਭੈਣ ਤੈਨੂੰ ਵੀ ਓਦਾਂ ਨਾ ਘਰ ਜ਼ਿਆਦਾ ਹੀ ਲੱਗ ਗਿਆ ਵਾ, ਬੜੇ ਚਿਰਾਂ ਬਾਅਦ ਗੇੜਾ ਮਾਰਿਆ। ਕਿਤੇ ਭੈਣ ਦੀ ਵਾਈ ਸੋਈ ਲੈ ਲਿਆ ਕਰੋ ਵੀ ਕਿਹੜੇ ਹਾਲਾਂ 'ਚ ਰਹਿੰਦੀ ਆ।
ਭੈਣ ਦੀ ਵਾਇਸ ਹੋਏ ਤੇ ਮੈਂ ਲੈਣ ਵਾਸਤੇ ਫੇਰ ਹੀ ਤਾਂ ਹੀ ਆਈ ਆ ਜੇ ਮੇਰਾ ਜੀ ਕੀਤਾ ਤੇ। ਘਰ ਤੇ ਲੱਗਣਾ ਹੀ ਆ, ਘਰ ਦਾ ਕੀ ਕਹਿੰਦੇ ਹੁੰਦੇ ਆ ਵੀ ਮੂੰਹ ਮੱਥਾ ਬਣਾਵਾਂਗੇ, ਕੋਈ ਨਾ ਨਿੱਕੀ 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 ਮੋਟੀ ਚੀਜ਼ ਬਣਾਵਾਂਗੇ।
ਆਹ ਤੇ
ਹੁਣ ਜਿੱਦਾਂ ਵੇਖ ਤੂੰ ਕਿੱਦਾਂ ਐਂ ਸਵਾਰ ਲਿਆ ਘਰ ਨੂੰ, ਮੈਨੂੰ ਇੰਨੀ ਗੱਲ ਜ਼ਰੂਰ ਤੇਰੀ ਸੱਸ ਨੇ ਦੱਸੀ ਆ।
ਕੀ ਕਿਤੇ ਸਾਥ ਦਿੱਤਾ ਮੇਰੇ। ਅੱਛਾ ਚੱਲ ਤਾਂ ਵੀ ਚੰਗਾ ਵੀ ਸਿਫਤ ਕੀਤੀ ਆ। ਮੇਰੇ ਜੋਬਨ ਨੇ ਸਾਥ ਦਿੱਤਾ ਤੇ ਇੰਨਾ ਕੁ ਅਸੀਂ ਇੰਨੇ ਕੁ ਜੋਗੇ ਹੋ ਗਏ ਆ। ਤੈਨੂੰ ਪਤਾ ਹੀ ਆ ਜਠਾਣੀ ਮੇਰੀ ਦਾ, ਉਹਦੇ ਵੀ ਲੱਛਣ ਲੁੱਛ।
ਨਹੀਂ, ਮੈਨੂੰ ਨਹੀਂ ਪਤਾ ਵੀ ਕੀ ਹਿਸਾਬ ਕਿਤਾਬ ਭੈਣੇ ਜਠਾਣੀ ਦਾ।
ਹੈਂ
ਮੈਨੂੰ ਤੇ ਇੰਨਾ ਪਤਾ ਵਾ ਵੀ ਤੂੰ ਭੈਣੇ ਆਪਣਾ ਰੱਬ ਦਾ ਨਾਂ ਲਿਆ ਕਰ, ਮਹਾਰਾਜ ਤੇਰੀ ਝੋਲੀ ਭਰੇ। ਕਿਸੇ ਦੀਆਂ ਗੱਲਾਂ ਵੱਲ ਬਿਲਕੁਲ ਧਿਆਨ ਨਹੀਂ ਦਈਦਾ ਹੋਈਦਾ ਵੀ ਜਠਾਣੀ ਕੀ ਕਰਦੀ ਤੇ ਕੀ ਨਹੀਂ ਕਰਦੀ।
ਨਾ ਭੈਣਾ ਮੈਂ।
ਉਹਦੀਆਂ ਮਾਸਾ ਮਾਸਾ ਜਿੰਨੀਆਂ ਕੁੜੀਆਂ ਤੇਰੇ ਅੱਗੇ ਪਿੱਛੇ ਤੁਰੀਆਂ ਫਿਰਨਗੀਆਂ, ਤੇਰੀ ਸੇਵਾ ਕਰਨਗੀਆਂ। ਸਾਡੇ ਲਾਗੇ ਘਰ ਹੀ ਇੱਕ ਤੇ ਏਦਾਂ ਹੀਗਾ ਉਹਦਾ ਵੀ ਮਤਲਬ ਖਾਲੀ ਸੀ ਝੋਲੀ, ਤੇ ਜਦੋਂ ਉਹਦੇ ਬੱਚਿਆਂ ਨਾਲ ਲਗਾਵ ਕੀਤਾ ਨਾ ਤੇ ਮਹਾਰਾਜ ਨੇ ਉਹਦੀ ਝੋਲੀ ਭਰਤੀ।
ਅੱਛਾ। ਨੀ ਭੈਣੇ ਮੈਂ ਤੇ ਬਥੇਰਾ ਕਰਦੀ ਆ, ਉਹਦੇ ਲੱਛਣ ਹੀ ਵਿਗੜੇ ਸੀ, ਕੀ ਕਰਨਾ ਸੀ, ਤਵਾ ਹੀ ਵਿਗੜੀ ਸੀ। ਤੇ ਫਿਰ ਹੁਣ ਜਦੋਂ ਇੱਥੇ ਭੇਤ ਖੁੱਲੇ ਤੇ ਮਾਂ ਲੈ ਗਈ ਆ। ਭਲਾ ਵੇਖ ਧੀਆਂ ਦੇ ਪੇਕਿਆਂ ਘਰ ਵਸੇਬੇ ਹੁੰਦੇ ਆ।
ਸਹੁਰਿਆਂ ਘਰ ਹੀ ਸੋਹਣੀਆਂ ਲੱਗਦੀਆਂ।
ਨਹੀਂ, ਪੇਕੇ ਘਰ ਵਸੇਬੇ ਤੇ ਨਹੀਂ ਹੁੰਦੇ ਹੁੰਦੇ ਸਹੁਰੇ ਘਰ, ਪਰ ਸਹੁਰੇ ਘਰ ਵੀ ਕੋਈ ਚਾਸਵਾ ਨਾ ਹੋਣ ਦੇਵੇ ਤੇ ਫੇਰ ਹੀ ਆ। ਨਿੱਕੀ ਨਿੱਕੀ ਗੱਲ ਤੋਂ ਨੋਕਾ ਟੋਕੀ ਨਹੀਂ ਚੰਗੀ ਲੱਗਦੀ।
ਨਹੀਂ, ਮੈਂ ਤੇ ਮੇਰਾ ਤੇ ਭੈਣ ਤੈਨੂੰ ਪਤਾ ਸ਼ੁਰੂ ਤੋਂ ਸੁਭਾਅ ਵੀ ਮੈਂ ਕਿਸੇ ਨਾਲ ਮਾੜੀ ਨਹੀਂ ਰਹਿੰਦੀ, ਭਾਵੇਂ ਮੈਨੂੰ ਕੋਈ ਮੂੰਹ ਤੇ ਗੱਲ ਕਰਦੇ ਤਾਂ ਵੀ ਝੋਲੀ 'ਚ ਪਾ ਲਈਦੀ ਵੀ ਚੱਲ ਕੋਈ ਨਹੀਂ। ਇਹਨੇ ਤੇ ਇੱਥੇ ਹੀ ਪੇਚੇ ਪਾ ਲਏ ਗਵਾਂਢੀਆਂ ਦੇ ਮੁੰਡੇ ਨਾਲ। ਕੀ ਲੋੜ ਪਈ ਸੀ, ਮਰਨ ਵਾਲਾ ਮਰ ਗਿਆ, ਧੀਆਂ ਤੇਰੀਆਂ ਜਵਾਨ ਹੋਈਆਂ, ਸਲਾਈ ਕਢਾਈ ਦਾ ਕੰਮ ਤੂੰ ਸੋਹਣਾ ਕਰਨ ਡਈ ਆ। ਤੇ ਮੇਰੀ ਸੁਣ ਲੈ ਗੱਲ, ਇੱਧਰ ਕੰਮ ਕਰਦੀ ਸੀ ਤੇ ਅਗਲੇ ਨੇ ਜਦੋਂ ਫੜ ਲਈ ਬਾਂਹ, ਉਹ ਤਾਂ ਰੱਬ ਵੱਲੋਂ ਮੈਂ ਏਦਾਂ ਕਿਤੇ ਫੋਨ ਵੇਖਣ ਡਈ ਹਾਂ ਤੇ ਮੈਂ ਤੇ ਫਿਰ ਵੀਡੀਓ ਬਣਾ ਲਈ।
ਅੱਛਾ।
ਇਹਨਾਂ ਐਡੀਆਂ ਮਾਵਾਂ ਧੀਆਂ ਤੇਜ਼, ਨਾਲ ਹੀ ਸੱਸ ਰਲੀ, ਇਹਨਾਂ ਮੇਰੇ ਫੋਨ 'ਚੋਂ ਵੀਡੀਓ ਡਿਲੀਟ ਕਰਤੀ। ਅੱਜ ਉਹ ਮੇਰੇ ਕੋਲ ਵੀਡੀਓ ਹੁੰਦੀ ਨਾ ਤੇ ਮੈਂ ਵੀ ਸੱਚੀ ਹਾਂ, ਮੈਂ ਮਾਰਨ ਨੂੰ ਜਾਨ ਜਿਹੜੀ, ਮੈਂ ਕਿਉਂ ਝੂਠ ਬੋਲਾਂ, ਪਰ ਇਹਨਾਂ ਨੇ ਪੋਚਾ ਹੀ ਫੇਰਤਾ।
ਅੱਛਾ। ਹੂੰ।
ਸੁਣ ਲਾ, ਹੌਲੀ ਹੌਲੀ ਇਹਨੇ ਤੇਰੇ ਜੀਜੇ ਤੇ ਅੱਖ ਰੱਖ ਲਈ ਸੀ, ਜਿੱਥੇ ਜਾਣਾ ਮੇਰੇ ਨਾਲ ਭਾਜੀ ਐਨੂੰ ਜਾਓ ਐਨੂੰ ਜਾਓ। ਮੈਨੂੰ ਨੀ ਇਹੋ ਜਿਹਾ ਕੰਮ ਚੰਗਾ ਲੱਗਾ। ਮੈਂ ਉਹਨੂੰ ਆਖਿਆ ਸਰਦਾਰ ਨੂੰ, ਮੈਂ ਕਿਹਾ ਚਲੋ ਤੁਸੀਂ ਗੱਡੀ ਤੇ। ਹੁਣ ਉਹ ਗੱਡੀ ਤੇ ਗਿਆ, ਮੇਰੀ ਜਾਨ ਵੀ ਸੌਖੀ ਆ, ਚੱਲ ਕਮਰੇ ਪਲਸਤਰ ਕਰਾਏ, ਆਪਣਾ ਮਤਲਬ ਸੋਹਣਾ ਬੜਾ ਘਰ ਬਣਾਇਆ। ਤੇ ਮੈਂ ਤੇ ਕੁੜੀਆਂ ਨਾਲ ਬਥੇਰਾ ਮੋਹ ਕਰਦੀ, ਪਰ ਇਹ ਨੀ ਮੁੱਲ ਪਾਉਂਦੀਆਂ।
ਹੂੰ। ਤੇ ਨਹੀਂ ਉਹ ਸੱਸ ਤੇਰੀ ਤੇ ਫਿਰ ਕੀ ਕਹਿੰਦੇ ਹੁੰਦੇ ਆ ਵੀ ਮੂੰਹ ਤੇ ਰੌਣਕ ਤਾਂ ਹੀ ਬੰਦੇ ਦੇ ਆਉਂਦੀ ਹੈ, ਬੰਦਾ ਤਾਂ ਹੀ ਖੁਸ਼ ਹੁੰਦਾ ਜੇ ਸਲਾਹ ਮਸ਼ਵਰੇ ਦੇ ਨਾਲ ਘਰ ਬਾਰ ਐਨ ਪਲਸਤਰ ਕਰਾਇਆ ਹੋਵੇ, ਸਾਰਾ ਕੀਤਾ ਹੋਵੇ। ਸਲਾਹ ਲਈ ਸੀ?
ਕਿਹਦੀ? ਤੇ ਇਹਨਾਂ ਨੂੰ ਪਤਾ ਸੀ ਕਿ ਕਰਾਉਣੇ ਆ, ਦੱਸ ਇੰਨੇ ਚਿਰਾਂ ਦੀ ਮੈਂ ਵਿਆਹੀ ਆਈ।
ਮੰਮੀ ਦੀ। ਮੈਂ ਤਾਂ ਨਹੀਂ ਨਹੀਂ ਉਹ ਚੱਲ ਤੂੰ ਦਿੱਤੀ ਹੋਊਗੀ ਸਲਾਹ, ਮੈਂ ਓਦਾਂ ਗੱਲ ਕਰਨ ਡਈ ਵੀ ਤੇ ਮੈਨੂੰ ਚਿਹਰੇ ਤੇ ਰੌਣਕ ਨਹੀਂ ਨਜ਼ਰ ਆਈ।
ਹਾਂ,
ਤੇ ਜਿਹੜੀ ਗੱਲ ਭੈਣ ਤੂੰ ਕਰਨ ਡਈ ਆ ਨਾ ਵੀ ਦੀਪ ਦੇ ਇਹਦੇ ਲੱਛਣ ਮਾੜੇ ਤੇ ਉਹਦੇ ਮਾੜੇ, ਵੇਖ ਮੈਂ ਵੀ ਉਮਰ ਹੰਢਾਈ ਆ, ਆਉਂਦੀ ਜਾਂਦੀ ਰਹਿੰਦੀ ਆ।
ਰੌਣਕ। ਹਾਂ,
ਤੇਰੇ ਵੇਖਣ ਵਿੱਚ ਤੇ ਮੇਰੇ ਵੇਖਣ ਵਿੱਚ ਸ਼ਾਇਦ ਫਰਕ ਹੋਵੇ, ਪਰ ਮੈਨੂੰ ਲੱਗਦਾ ਨਹੀਂ ਕਿ ਜਨਾਨੀ ਇਦਾਂ ਦੀ ਆ। ਮੈਂ ਉਹਨੂੰ ਪਰਖ ਲੈਂਦੀ ਆ, ਬੰਦੇ ਨੂੰ ਵੇਖ ਲੈਂਦੀ ਆ ਵੀ ਉਹਦੇ ਲੱਛਣ ਕਿੱਦਾਂ ਦੇ ਆ। ਮੈਨੂੰ ਨਹੀਂ ਲੱਗਦੀ ਉਹ ਜਨਾਨੀ ਵਿਚਾਰੀ ਇਦਾਂ ਦੀ। ਤੇ ਵਿਧਵਾ ਜਦੋਂ ਜਨਾਨੀ ਹੋ ਜੇ ਨਾ ਤੇ ਤੂੰ ਤਾਂ ਲਾਉਣ ਵਾਲੇ ਵੈਸੇ ਨਹੀਂ ਛੱਡਦੇ।
ਲੈ ਉਹ ਛੱਡਦੇ ਤੇ ਹੈ ਨੀ ਆ। ਮੈਂ ਤੇ ਫਿਰ ਆਖਿਆ ਸੀ ਵੀ ਚੰਗੇ ਭਲਾ ਜੋਬਨ ਕਮਾਈ ਕਰਨ ਡਿਆ, ਖਰਚਾ ਵਰਚਾ ਦਿੰਨੇ, ਸਲਾਈ ਕਰੀ ਜਾਂ ਟਾਈਮ ਪਾਸ ਕਰ, ਇਹਨੂੰ ਤੇ ਝੱਸ ਪੈ ਗਿਆ ਸੀ ਲੋਕਾਂ ਦੇ ਘਰਾਂ 'ਚ ਕੰਮ ਕਰਦਾ। ਫਿਰ ਪਤਾ ਨੀ ਕਿਹੜੇ ਮੁੰਡਿਆਂ ਨਾਲ ਚੜ ਚੜ ਆਉਂਦੀ ਤੇ ਕਿਹੜਿਆਂ ਨਾਲ ਜਾਂਦੀ। ਭੈਣ ਮੈਂ ਤੇ ਤੈਨੂੰ ਬੁਰੀ ਲੱਗਣਾ ਵਾ।
ਨਹੀਂ ਮੇਰੀ ਗੱਲ ਸੁਣ ਦਵਿੰਦਰ, ਇਹ ਗੱਲ ਸੁਣ ਲੈ ਮੇਰੀ, ਵਾਧੂ ਗੱਲਾਂ ਨਾ ਬਣਾਇਆ ਕਰ, ਕੰਮ ਦਾ ਕੋਈ ਲਾਮਾ ਨਹੀਂ ਹੁੰਦਾ, ਠੀਕ ਆ?
ਹਾਂ,
ਆਪਣੇ ਹੱਥਾਂ ਦੀ ਜਿਹੜੀ ਕੀਤੀ ਮਿਹਨਤ ਵਾ ਨਾ, ਉਹ ਬੰਦੇ ਨੂੰ ਕਿਤੇ ਦੀ ਕਿਤੇ ਲੈ ਜਾਂਦੀ ਆ। ਤੇ ਗੱਲਾਂ ਵਾਧੂ ਆਪਣੇ ਦਿਮਾਗ ਤੇ ਲੋਡ ਨਾ ਪਾਇਆ ਕਰ, ਸਿਮਰਨ ਕਰਿਆ ਕਰ, ਤੈਨੂੰ ਸਿੱਧੀ ਗੱਲ ਦੱਸਾਂ।
ਤੇ ਹੋਰ ਸੁਣ ਲਾ। ਚਲੋ ਮੈਂ ਤੇ ਮਹਾਰਾਜ ਦਾ ਨਾਮ ਬਥੇਰਾ ਲੈਨੀ, ਚਲੋ ਕਿਤੇ ਮਹਾਰਾਜ ਮੇਰੀ ਝੋਲੀ ਭਰੇ, ਮੈਨੂੰ ਵੀ ਧੀ ਦੇ ਦੇ ਪੁੱਤ ਦੇ ਦੇ। ਚਲੋ ਧੀਆਂ ਵੀ ਆਂਦੇ ਹੁੰਦੇ ਪੁੱਤਾਂ ਨਾਲੋਂ ਜ਼ਿਆਦੀਆਂ ਚੰਗੀਆਂ ਹੁੰਦੀਆਂ ਵਾ। ਤੇ ਦੂਜੀ ਗੱਲ ਇਹ ਵੀ ਸੱਸ, ਹਾਂ ਵੇਲਾ ਮੈਂ
ਸਾਡੇ ਵੀ ਕਲੇਜੇ ਠੰਡ ਤਾਂ ਹੀ ਪੈਣੀ ਆ ਜੇ ਮਹਾਰਾਜ ਤੇਰੀ ਸੁਣੇ। ਤੂੰ ਏਦਾਂ ਖਪਿਆ ਤਪਿਆ ਨਾ ਕਰ, ਮੈਨੂੰ ਵੇ ਤੇਰੇ ਚਿਹਰੇ ਤੇ ਮਾਸਾ ਰੌਣਕ ਨਜ਼ਰ ਨਹੀਂ ਆਉਣ ਡਈ, ਮਾਸਾ ਜਿੰਨੀ ਰੌਣਕ।
ਕੀ ਕਰਾਂ, ਰੌਣਕ ਰਹਿਣ ਨੀ ਦਿੰਦੇ। ਆ ਸੱਸ ਦੇ ਚਿਹਰੇ ਤੇ ਰੌਣਕ ਪੁੱਛਣ ਡਈ, ਇਹਦੀ ਰੌਣਕ ਤੇ ਉੱਥੇ ਗਈ ਆ ਤੇ ਤਾਂ ਨੀ ਉਹਦੇ ਚਿਹਰੇ ਤੇ ਰੌਣਕ, ਮੈਨੂੰ ਤੇ ਉਹ ਸਮਝਦੀ ਨੀ ਆ। ਕਰਮਾਂ 'ਚ ਬਰਿਆਈ ਆ, ਜਿੰਨਾ ਮਰਜ਼ੀ ਕਿਸੇ ਦਾ ਕਰ ਲਾਂ, ਮੈਨੂੰ ਨੀ ਸੁੱਖ ਆਉਣਾ, ਤੈਨੂੰ ਮੈਂ ਦੱਸਿਆ ਹੀ। ਹਾਂ,
ਦਿਲੋਂ ਕਰੀਏ ਨਾ ਦੀਦੀ ਕਿਸੇ ਦਾ, ਸੱਚੀ ਗੱਲ ਦੱਸਾਂ ਤੇ ਬੁਰਿਆਈ ਕਿਸੇ ਨੂੰ ਨਹੀਂ ਮਿਲਦੀ।
ਆ ਫੜ ਲੈ ਭੈਣ, ਚਾਹ ਫੜ ਲੈ। ਤੁਸੀਂ ਨੀ ਪੀਣੀ?
ਨਹੀਂ, ਮੇਰੀ ਦਾੜ ਦੁਖਣ ਡਈ ਹੈ, ਚਾਹ ਮੈਂ ਕੀ ਪੀਣੀ ਫੇਰ।
ਤੇ ਮੈਂ ਗਈ ਹਾਂ ਤੇ ਮੈਨੂੰ ਉਦੋਂ ਦੱਸ ਦਿੰਦੇ, ਇੰਨਾ ਫਰਕ ਹੀ ਉਹ ਭਾਵੇਂ ਵੇਲਾ ਭੈਣ, ਉਹ ਦੀਪ ਚੰਗੀ ਆ, ਮੈਂ ਮਾੜੀ ਆ, ਉਹ ਨਹੁੰ ਚੰਗੀ ਆ, ਉਹ ਹੋਵੇ ਤੇ ਚਿਹਰੇ ਤੇ ਖੁਸ਼ੀਆਂ। ਹੁਣ ਮੈਂ ਦਵਾਈ ਲੈਣ ਗਈ ਹਾਂ, ਜੇ ਦਾੜ ਦੁਖਣ ਡਈ ਤੇ ਮੈਨੂੰ ਕਹਿ ਦਿੰਦੇ ਵੀ ਇੱਕ ਅੱਧੀ ਖੁਰਾਕ ਮੇਰੇ ਲਈ ਫੜੀ ਆ, ਜੇ ਮੈਂ ਆਪਣਾ ਏਡਾ ਅੰਤਰਾ ਥੈਲਾ ਭਰ ਕੇ ਲਿਆ ਸਕਦੀ ਦਵਾਈਆਂ ਦਾ, ਤੇਰੇ ਲਈ ਵੀ ਲੈ ਆਉਂਦੀ।
ਹਾਏ ਹਾਏ, ਨੀ ਪੀੜ ਉਹਦੇ ਹੁਣ ਚਾਲੂ ਹੋਈ ਆ।
ਵੇਖ ਲਾ, ਬੋਲਣ ਲੱਗੀ
ਅੱਛਾ,
ਜਦੋਂ ਤੂੰ ਗਈ ਉਦੋਂ ਚਾਲੂ ਥੋੜੀ ਹੋਈ ਸੀਗੀ।
ਵੇਂਦੀ ਨਹੀਂ ਉਹ।
ਫਿਰ ਖਾ ਲਿਆ ਹੋਣਾ ਕਿਤੇ ਮਗਰੋਂ। ਮੈਂ
ਆਹ ਤੇ ਵੇਖ ਲੈ ਫਿਰ, ਹਾਂ ਗੱਲ ਮਾੜੀ ਆ। ਪਹਿਲਾਂ ਪੁੱਤ ਪੁੱਛੀਦਾ ਹੋਈਦਾ, ਮੈਂ ਤੇਰੇ ਤੋਂ ਵੱਡੀ ਆ। ਗੱਲ ਹਮੇਸ਼ਾ ਜਦੋਂ ਆਪ ਪਹਿਲਾਂ ਸ਼ੁਰੂ ਕਰੀਏ ਨਾ, ਅਗਲਾ ਬੰਦਾ ਅੱਕ ਕੇ ਜਵਾਬ ਦਿੰਦਾ। ਵੇਖ ਪੁੱਤ, ਪਹਿਲਾਂ ਨਾ ਪੁੱਛ ਲਈਦਾ ਹੀ ਵਾ ਕਿ ਮੰਮੀ ਪੀੜ ਹੁਣ ਸ਼ੁਰੂ ਹੋਈ ਹੈ ਕਿ ਜਦੋਂ ਮੈਂ ਗਈ ਉਦੋਂ ਹੀ ਹੋਣ ਡਈ ਸੀਗੀ? ਫੇਰ ਹੀ ਅਗਲੀ ਤੈਨੂੰ ਕਹਿੰਦੀ ਕਿ ਮੇਰੀ ਦਵਾਈ ਲੈ ਆ। ਤੂੰ ਤੇ ਤੱਤੇ ਫੱਟੇ ਉਹਨੂੰ ਵਿਤਕਰੇ ਵਾਲੀਆਂ ਗੱਲਾਂ ਪਹਿਲਾਂ ਹੀ ਸੁਣਾਉਣ ਲੱਗੀ ਤੇ ਅਗਲੇ ਬੰਦੇ ਨੇ ਚਾਰ ਤੈਨੂੰ ਫਿਰ ਸੁਣਾਉਣੀਆਂ ਹੀ ਆ। ਮੈਂ ਗੱਲ ਕਰੂੰ ਸੱਚੀ ਤੇ ਗੁੱਸਾ ਨਾ ਕਰੀ।
ਇਹੋ ਨਹੀਂ ਇਹਦੇ ਢਿੱਡ ਚੋਂ ਵਹਿਮ ਜਾਂਦਾ। ਜੇ ਵਹਿਮ ਕੱਢਦੇ ਨਾ ਤੇ ਇਹ ਤਾਂ ਸੋਨੇ ਦਾ ਸੁਹਾਗਾ ਹੋ ਜੇ। ਬਸ ਇਹੋ ਜਿਹੇ ਦਿਮਾਗ 'ਚ ਪਾਲ ਛੱਡਦੀ ਗੱਲਾਂ, ਏਦਾਂ ਨਹੀਂ ਤੇ ਏਦਾਂ। ਚੱਲ ਹੁਣ ਤੂੰ ਆਈ ਆ ਨਾ, ਇਹਨੂੰ ਥੋੜਾ ਜਿਹਾ ਸਮਝਾ ਕੇ ਜਾ, ਜੇ ਤੂੰ ਰੱਬ ਸਬੱਬੀ ਆ ਹੀ ਗਈ ਆ ਤੇ।
ਨਹੀਂ ਮਾਸੀ ਜੀ, ਕੋਈ ਗੱਲ ਨਹੀਂ, ਭੈਣ ਵਾ ਮੇਰੀ, ਸਮਝੂ ਕਿੱਦਾਂ ਨਾ।
ਸਮਝ ਜੂਗੀ ਮੈਂ ਕਿਤੇ ਨਿਆਣੀ ਆ, ਸਮਝੀ ਆ। ਇੰਨਾ ਕੋਲ ਘਰ ਬੂਹਾ ਬਣਾ ਲਿਆ, ਜਦੋਂ ਦੀ ਅਸੀਂ ਕੁੱਲੇ ਏਦਾਂ ਸੀ ਤੇ ਕਿਸੇ ਨੇ ਕੋਈ ਕਹਿੰਦੇ ਹੁੰਦੇ ਆ ਕੰਨ ਤੇ ਜੂੰ ਨੀ ਸਰਕੀ ਵੀ ਘਰ ਵੀ ਬਣਾਉਣਾ, ਘਰ ਵੱਲ ਧਿਆਨ ਹੀ ਨੀ।
ਵੇਖ ਲਾ,
ਜਿੱਦਾਂ ਗੱਲ ਕੀਤੀ ਮੈਂ ਵੀ ਜੋਬਨ ਘੱਲਿਆ ਗੱਡੀ ਤੇ ਚਲੋ ਜਿੱਦਾਂ ਮਰਜ਼ੀ ਆ, ਇਹਨੇ ਕਮਾਈ ਸੋਹਣੀ ਬੜੀ ਘੱਲੀ ਤੇ ਚੱਲ ਆ ਸਿਰ ਟਕਾਵਾ ਹੋ ਗਿਆ।
ਚੱਲ ਤੁਹਾਡੇ ਸਿਰ ਤੇ ਹੀ ਆ ਮਾਸੀ ਜੀ ਵੀ, ਤੁਹਾਡੇ ਸਿਰ ਤੇ ਹੀ ਆ।
ਉਹੋ ਹੀ ਆ ਨਾ।
ਜਦੋਂ ਉਹਨੇ ਵਿਚਾਰੀ ਨੇ ਕੀ ਕਰ ਲੈਣਾ ਹੈ? ਤੁਸੀਂ ਜੋਬਨ ਕਮਾਉਣ ਡਿਆ, ਤੂੰ ਘਰ ਬਣਾਉਣ ਡਈ, ਤੇ ਉਹ ਘਰ ਜਿਹੜੀ ਦੀਪ ਵਾ ਨਾਲ ਉਹਦੀਆਂ ਕੁੜੀਆਂ ਰਲ ਮਿਲ ਕੇ ਘਰ 'ਚ ਰੌਣਕ ਲੱਗੀ ਆ, ਤੇ ਐਵੇਂ ਨਿੱਕੀ ਨਿੱਕੀ ਗੱਲ ਤੇ ਨਾ ਆਪਣਾ ਆਪ ਤਪਾਇਆ ਨਾ ਕਰ।
ਨਾਲੇ ਭੈਣ ਮੈਂ ਥੋੜੀ ਕਿਸੇ ਨੂੰ ਕੱਢਿਆ, ਉਹਦੀ ਮਾਂ ਆਈ ਤੇ ਉਹਨੂੰ ਲੈ ਗਈ। ਮੈਂ ਤੇ ਆਖਿਆ ਕਮਰੇ ਪਲਸਤਰ ਹੋਏ, ਆਪਣਾ ਆਣ ਕੇ ਲਾਵੇ ਸਮਾਨ ਤੇ ਬਵੇ ਰਵੇ ਇੱਥੇ ਰਲ ਮਿਲ ਕੇ, ਕੀ ਲੈ ਜਾਣਾ।
ਨਹੀਂ, ਸੱਚੀ ਗੱਲ ਤੂੰ ਕਰਦੀ ਆ ਵੀ ਉਹ ਆਣ ਕੇ ਇੱਥੇ ਬਵੇ ਤੇ ਰਵੇ ਤੇ ਤੇਰੇ 'ਚ ਰਾਜੀ ਖੁਸ਼ੀ ਰਵੇ?
ਆਹੋ, ਤੇ ਮੈਂ ਕਹਿੰਨੀ ਆ ਕਿ ਰਵੇ, ਦੱਸ।
ਹਾਏ,
ਹਾਂ ਹਾਏ ਮਾਸੀ ਮੰਮੀ, ਮੈਂ ਕਾਹਨੂੰ ਆਨੀ ਵੀ ਉਹ ਉੱਥੇ ਆਪਣੇ ਪੇਕੇ ਰਵੇ।
ਵੇਖ ਲਾ।
ਚੱਲ ਹੱਸਾ ਮਾਸੀ, ਹੁਣ ਮੇਰੇ ਮੂੰਹ ਤੇ ਕਹਿਣ ਡਈ ਆ ਨਾ, ਤੇ ਮੈਂ ਇਸ ਗੱਲ ਦੀ ਹਾਮੀ ਵੀ ਭਰੂੰਗੀ ਨਾ ਕੱਲ ਨੂੰ।
ਚੱਲ ਕੋਈ ਨਹੀਂ, ਅਸੀਂ ਹਾਂ ਠੀਕ ਆ।
ਇਹ ਗੱਲ ਭੈਣ ਝੂਠੀ ਆ। ਵੇਖ, ਮੈਂ ਇੱਥੇ ਕਮਰੇ ਪਲਸਤਰ ਕਰਾਏ ਨਾ, ਮੈਂ ਰੁਪਈਏ ਰੁਪਈਏ ਦਾ ਹਿਸਾਬ ਲਿਖਿਆ, 2-2.5 ਲੱਖ ਰੁਪਈਆ ਲੱਗ ਗਿਆ। ਐਵੇਂ ਕਹਿ ਦਈਦਾ ਵਾ ਵੀ ਕਮਰੇ ਪਾਉਣ ਲੱਗੇ ਆ, ਪਲਸਤਰ ਕਰਾਉਣ ਲੱਗੇ, ਪੈਸਾ ਲੱਗਦਾ, ਨੋਟ ਲੱਗਦੇ ਆ, ਥੱਬਿਆਂ ਨਾਲ ਲੱਗਦੇ ਆ। ਮੇਰੀ ਗੱਲ ਸੁਣ, ਆਵੇ ਮੇਰੇ ਨਾਲ ਇੱਥੇ ਬਹਿ ਕੇ ਸਲਾਹ ਕਰੇ, ਮੇਰੀ ਪਾਈ ਪਾਈ ਦਾ ਹਿਸਾਬ ਦੇ ਦੇ, ਠੀਕ ਆ? ਇਹ ਨੀ ਵੀ ਆਈ ਤੇ ਪਿਆਂ ਪਵਾਤਿਆਂ ਤੇ ਬਹਿ ਗਈ ਆ, ਉਹ ਉੱਥੇ ਠੀਕਰਾਂ ਨੀ ਇਕੱਠੀਆਂ ਕਰਨ ਡਿਆ, ਪੈਸੇ ਕਮਾਉਣ ਡਿਆ ਵਾ।
ਵੇਖ ਦਵਿੰਦਰੇ, ਮੇਰੀ ਗੱਲ ਸੁਣ।
ਸਿਮਰਨ, ਪਹਿਲਾਂ ਮੇਰੀ ਗੱਲ ਸੁਣ। ਜ਼ਮੀਨ ਜਾਇਦਾਦ ਮੈਂ ਇਹਦਾ ਹਿੱਸਾ ਨਾ ਪੂਰਾ ਕੁੜੀ ਦੇ ਦੀਪ ਦਾ, ਉਹਨੂੰ ਵੀ ਆਪਣਾ ਪੂਰਾ ਹਿੱਸਾ, ਉਹਨੂੰ ਵੀ ਦੱਸੇ,
ਉਹ
ਲੈ
ਹਿਸਾਬ ਕਿਤਾਬ ਪੂਰਾ ਦਵੇ।
ਤੇ ਦਊਗੀ ਦਊਗੀ ਕਿੱਦਾਂ?
ਨਹੀਂ,
ਮੇਰੀ ਗੱਲ ਸੁਣ। ਵੇਖ ਦਵਿੰਦਰ, ਜਿਹੜੀ ਗੱਲ ਸੱਚੀ ਉਹ ਸੱਚੀ ਆ। ਕਲਯੁੱਗ ਦਾ ਸਮਾਂ ਚੱਲਣ ਡਿਆ ਧੀਏ, ਤੂੰ ਬਗਾਨਾ ਹਿੱਸਾ ਕਿੱਦਾਂ ਦੱਬ ਲੇਂਗੀ?
ਮੈਂ ਬਗਾਨਾ ਕਿਉਂ ਦੱਬਣਾ ਵਾ?
ਤੂੰ ਰੁਪਈਆ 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 ਕਹਿਣ ਡਈ, ਮੈਂ ਪਾਈ ਪਾਈ ਲਿਖੀ।
ਆਵੇ ਤੇ ਉਹ ਫਿਰ ਮੈਂ ਹਾਏ ਹਾਏ ਘਰ 'ਚ ਹੁਣ ਸਾਂਝੇ ਘਰ 'ਚ ਲੱਗੇ ਆ ਦੋ ਭਰਾ ਜਿੱਥੇ।
ਚੱਲ ਸਾਹ ਵੇਖ, ਧੀਆਂ ਧਿਆਣੀਆਂ ਵਾ, ਤੈਨੂੰ ਪਾਈ ਪਾਈ ਹੁਣੇ ਕਿੱਥੇ ਦੇ ਦੇਣਗੀਆਂ ਹੈ?
ਕਿਉਂ ਦੇਣਗੀਆਂ ਕਿਉਂ ਨਾ? ਜ਼ਮੀਨ 'ਚ ਜਿਹੜਾ ਹਿੱਸਾ ਬਣਦਾ ਵਾ ਤੇ ਮੈਨੂੰ ਅੱਧ ਦੇਣ। ਹਾਂ, 2-2.5 ਲੱਖ ਰੁਪਈਆ ਲੱਗਾ।
ਚੱਲ ਜਦੋਂ ਜਦੋਂ ਵਿਚਾਰੀਆਂ ਕਿਸੇ ਨੌਕਰੀ ਪੇਸ਼ੇ ਤੇ ਲੱਗ ਜਾਣਗੀਆਂ, ਤੇਰੀ ਪਾਈ ਪਾਈ ਮੁੜ ਜੂ। ਤੇਰੇ ਕਿਹੜੇ ਵੀ ਉਹ ਗੱਲ ਘਰ ਬੜੇ ਖਰਚੇ ਚੜੇ ਆ ਤੇ ਬੜੇ ਸਕੂਲਾਂ 'ਚ ਤੂੰ ਤਾਂ ਵੇਖ ਉਹਨਾਂ ਦੇ ਪੈਰਾਂ ਪਿੱਛੇ ਰੱਬ ਨੇ ਤੈਨੂੰ ਬਹੁਤ ਦੇ ਦੇਣਾ, ਇੰਨਾ ਜਿਹੜਾ ਨਾ ਦਿਲ ਹੌਲਾ ਨਹੀਂ ਰੱਖੀਦਾ ਹੋਈਦਾ।
ਇਹ ਤੇ ਗੱਲ ਨਹੀਂ, ਇਹ ਗੱਲ ਗਲਤ ਹੀ ਓ। ਮੇਰੇ ਕਰਮਾਂ 'ਚ ਹੋਇਆ ਨਾ ਤੇ ਮੈਨੂੰ ਮਿਲ ਹੀ ਜਾਣਾ ਵਾ। ਜਿੰਨੀ ਮਹਾਰਾਜ ਨੇ ਆਂਦੇ ਲਿਖੀ ਬੰਦਾ ਓਨੀ ਭੋਗਦਾ ਵਾ। ਜੋ ਮੇਰੇ ਕਰਮਾਂ 'ਚ ਠੋਕਰਾਂ ਲਿਖੀਆਂ ਉਹ ਮੈਂ ਖਾਣੀਆਂ ਖਾਣੀਆਂ ਵਾ। ਤੇ ਪਰ ਨਹੀਂ, ਮੈਨੂੰ ਹਿੱਸਾ ਦੇ ਦੇ ਜਿੰਨਾ ਮੇਰਾ ਲੱਗ ਲਗਾ ਵਾ ਤੇ ਫੇਰ ਆਣ ਕੇ ਬਹਿ ਜਾ। ਸਿੱਧੀ ਗੱਲ ਆ। ਮੈਂ ਆਹ ਤੇ ਭੈਣ ਗੱਲ ਗਲਤ, ਇਹ ਤੇ ਮੈਂ ਆਪਣੇ ਸਕੇ ਪਿਓ ਦੀ ਨੀ ਮੰਨਦੀ।
ਮੇਰੇ ਸਿਰੋਂ ਪਾਣੀ।